ਭਈਏ ਆ, ਇਹ ਟਰਾਲੀ ਲੋਡ ਕਰਨ ਡੇ ਆ। ਉਸ ਤੋਂ ਬਾਅਦ ਫਿਰ ਆਪਣਾ ਆਹ ਮਾਲ ਪਿਆ ਵੇਖੋ, ਇਹ ਇੱਕ ਸੌ ਛਪੰਜਾ ਤੋੜੇ ਇੱਥੋਂ ਭਰਨੇ ਆ ਤੇ ਦੋ ਸੌ ਉੱਥੋਂ ਭਰਨਾ ਵਾ ਤੇ ਨੱਬੇ ਇੱਕ ਦੁਕਾਨ ਤੋਂ ਹੋਰ ਤੋਂ ਭਰਨੇ ਆ। ਤੇ ਆਹ ਲੱਗੀ ਆਪਣੀ ਗੱਡੀ ਸਾਹਮਣੇ ਤੇ ਆਹ ਟਰਾਲੀ ਲੋਡ ਹੋਣ ਤੋਂ ਬਾਅਦ ਫਿਰ ਆਪਣੀ ਗੱਡੀ ਲੱਗੂਗੀ ਤੇ ਜਦੋਂ ਟਰਾਲੀ ਚੱਲ ਜੂਗੀ ਫਿਰ ਆਪਾਂ ਗੱਡੀ ਇੱਥੇ ਲੈ ਆਵਾਂਗੇ। ਆਹ ਮਾਲ ਪੈਣਾ ਆਪਣੀ ਗੱਡੀ 'ਚ। ਜਦੋਂ ਗੱਡੀ ਇੱਥੇ ਲਿਆਵਾਂਗੇ ਤੇ ਫਿਰ ਤੁਹਾਨੂੰ ਵਿਖਾਵਾਂਗੇ ਮਾਹੌਲ ਚਾਲ। ਇੱਧਰੋਂ ਇੰਨੀ ਗੱਡੀ ਰਹਿ ਗਈ ਆਪਣੀ, ਇੱਕੋ ਆਹ ਤੋੜੇ ਰਹਿ ਗਏ ਬਸ, ਅਠਾਨਵੇਂ ਤੋੜੇ ਰਹਿ ਗਏ ਆ। ਗੱਡੀ ਆਪਣੀ ਭਰ ਜਾਣੀ ਫਿਰ। ਤੇ ਇੱਕ ਗੱਡੀ ਆ ਉੱਥੇ ਨਾ ਰਾਹ 'ਚ ਪਰੇ ਟੁੱਟ ਗਏ ਆ, ਦੋ ਕੁ ਵੱਜ ਜਾਣੇ ਪੰਜਾਬ ਦਾ। ਉਹ ਗੱਡੀ ਸਾਈਡ 'ਤੇ ਹੋਊ ਤੇ ਫਿਰ ਆਪਣੀ ਰਾਹ ਖੁੱਲ੍ਹਣਾ ਉੱਧਰ। ਮਿੱਤਰੋ, ਸਵੇਰ ਦੇ ਵੱਜ ਗਏ ਜੇ ਡੇਢ ਤੇ ਗੱਡੀ ਹੋਣ ਲੱਗ ਗਈ ਆਪਣੀ ਭਰਨ। ਵੇਖੋ ਲੇਬਰ ਵਾਲੇ ਕਿੱਦਾਂ ਡਏ ਆ ਭਰਨ ਗੱਡੀ, ਚੈੱਕ ਕਰੋ ਇੱਧਰ। ਹੁਣ ਕਰਾਂ ਗੱਡੀ ਸਾਰੀ ਭਰ ਕੇ ਕੰਡਾ ਸ਼ੰਡਾ ਕਰਾ ਕੇ ਤੇ ਫਿਰ ਬਿੱਲ ਲੈ ਕੇ ਤੇ ਫਿਰ ਤੁਰਦੇ ਆ ਉੱਥੇ। ਨਾਲੇ ਗੱਡੀ ਵੀ ਨਿਕਲ ਜੂ ਉਹ ਵਾਲੀ ਜਿਹਦੇ ਪਰੇ ਟੁੱਟੇ ਉੱਥੇ ਗਾਂਹ। ਆ ਮਿੱਤਰੋ, ਪਹੁੰਚ ਗਏ ਆਪਾਂ ਸੈਲਰ 'ਚ ਤੇ ਆਹ ਗੱਡੀ ਆਪਣੀ ਕੱਲ੍ਹ ਦੀ ਆਈ, ਇਹ ਖਾਲੀ ਨਹੀਂ ਹੋਈ ਅਜੇ ਤੱਕ। ਯਾਰ ਅੱਜ ਖਾਲੀ ਨਹੀਂ ਹੋਣੀ। ਆਹ ਜੇ ਮਿੱਲ ਜਿਹੜੀ ਆ ਚੌਲਾਂ ਵਾਲੀ, ਆਪਦੀਆਂ ਕਰੀ ਜਾਂਦੇ ਖਾਲੀ, ਇਹ ਬਾਹਰ ਦੀ ਗੱਡੀ ਨਹੀਂ ਖਾਲੀ ਕਰਦੇ। ਉਹ ਗੱਡੀ ਦਾ ਨਾ ਡਾਇਰੈਕਟ ਹੋ ਗਿਆ ਇੰਡੀਕੇਟਰ, ਉਹ ਕਰਦੇ ਸੈੱਟ ਹੋਣਾ। ਲਓ ਮਿੱਤਰੋ, ਗੱਡੀ ਹੋਣੀ ਨਹੀਂ ਅੱਜ ਖਾਲੀ, ਆਪਾਂ ਚੱਲੇ ਘਰ ਨੂੰ ਤੇ ਡਰਾਈਵਰ ਨੇ ਗੱਡੀ ਖਾਲੀ ਕਰਕੇ ਲੈ ਆਉਣੀ ਆ। ਵੇਖੋ ਤੁਸੀਂ ਕਿੰਨੀਆਂ ਗੱਡੀਆਂ, ਚੈੱਕ ਕਰੋ ਇੱਧਰ। ਪਰ ਆਪਣੀ ਆ ਸੈਲਰ ਦੀ ਆ, ਕਿਉਂਕਿ ਇਹ ਸੈਲਰ ਆਪਦੀਆਂ ਗੱਡੀਆਂ ਜ਼ਿਆਦਾ ਲਾਉਂਦਾ, ਦੂਜਿਆਂ ਦੀਆਂ ਗੱਡੀਆਂ ਘੱਟ ਲਾਉਂਦਾ, ਤਾਂ ਕਰਕੇ ਆਪਾਂ ਲੱਭੀਏ ਬੱਸ ਹੁਣ, ਲੋਏ ਲੋਏ ਚੱਲੀਏ ਆਪਾਂ ਟਾਈਮ ਨਾਲ ਘਰ ਨੂੰ। ਮਿੱਤਰੋ, ਅੱਜ ਹੈਗਾ ਜੀ ਅਗਲਾ ਦਿਨ ਤੇ ਗੱਡੀ ਆਪਣੀ ਵੜ ਗਈ ਅੰਦਰ ਤੇ ਗੱਡੀ ਹੋਣ ਡਿਆ ਵੀ ਖਾਲੀ। ਤੇ ਵੇਖੋ ਹੁਣ ਕਿੰਨਾ ਚਿਰ ਚ ਕਰਦੇ ਤੇ ਉੱਤੋਂ ਬੱਦਲ ਵੀ ਹੈਗਾ, ਵੇਖੋ ਚੈੱਕ ਕਰੋ ਇੱਧਰ। ਸਵੇਰੇ ਮੀਂਹ ਪੈਣ ਡਿਆ ਸੀ ਤੇ ਇੰਨੀ ਗੱਡੀ ਹੋਈ ਖਾਲੀ, ਬਾਕੀ ਹੁਣ ਵੇਖੋ ਕੀ ਗਾਂਹ ਬਣਦਾ। ਲਓ ਮਿੱਤਰੋ, ਗੱਡੀ ਗੁੱਡੀ ਆਪਣੀ ਹੋਈ ਖਾਲੀ, ਕੰਡਾ ਵੀ ਕਰਾ ਲਿਆ ਆਪਾਂ। ਹੁਣ ਰਹਿ ਗਈ ਪਹੁੰਚ ਲੈਣ ਵਾਲੀ ਇਹਨਾਂ ਕੋਲ। ਪਹੁੰਚ ਪੰਜ ਲੈ ਕੇ ਫਿਰ ਆਪਾਂ ਜਾਂਦੇ ਹਾਂ ਅੱਜ, ਕਿਉਂਕਿ ਗੱਡੀ ਆਈ ਮਸਾਂ ਖਾਲੀ ਅੱਜ। ਅੱਜ ਤੇ ਖਰੀਦ ਵੀ ਨਹੀਂ ਹੋਈ ਮੰਡੀ 'ਚ। ਗੱਡੀ ਭਰਨੀ ਆ ਮੇਰੇ ਖਿਆਲ ਨਾਲ ਕੱਲ੍ਹ, ਕੱਲ੍ਹ ਐਤਵਾਰ ਹੈ ਮੇਰੇ ਖਿਆਲ ਨਾਲ। ਪਤਾ ਕਰ ਲਾਂਗੇ ਇੱਕ ਚੱਲ ਕੀ ਕਹਿੰਦੇ ਆ। ਤੇ ਨਾਲੇ ਪਿੱਛੇ ਨਾ ਫਰਸ਼ ਟੁੱਟਾ ਆਪਣਾ ਮਾੜਾ ਜਿਹਾ, ਉਥੋਂ ਕਿੱਲ ਲਵਾ ਲੈਣੇ ਇਹਨੂੰ ਮਾੜੇ ਜਿਹੇ। ਲੇਬਰ ਵਾਲੇ ਬੜੇ ਝੀਕਦੇ ਆ। ਆਹ ਟੁੱਟਾ ਆਵੇ, ਮਾੜਾ ਜਿਹਾ ਸੈੱਟ ਕਰਾ ਲੈਂਦੇ ਇਹਨੂੰ। ਆਹ ਲਾਈਟ ਨੂੰ ਕੀ ਹੋ ਗਿਆ ਆਪਣੀ ਨੂੰ? ਨਟ ਡੇ ਪਿਆ ਪੰਜਾਬ ਦਾ। ਚਲੋ ਕੋਈ ਗੱਲ ਨਹੀਂ। ਲਓ ਮਿੱਤਰੋ, ਆ ਹੈਗਾ ਜੇ ਅਟਾਰੀ ਰੋਡ, ਸਿੱਧਾ ਜਾਈਏ ਵਾਹਗਾ ਬਾਰਡਰ। ਇੱਥੇ ਆ ਸੈਲਰ ਹੈ ਜਗਦੰਬਾ। ਇਹਦੇ ਪਿਛਲੇ ਬੰਨੇ ਹੈਗਾ ਸਿਫਤੀ ਰਾਈਸ ਮਿਲ, ਜਿੱਥੇ ਆਪਾਂ ਪਿਛਲਾ ਚੱਕਰ ਖਾਲੀ ਕੀਤਾ ਸੀ। ਤੇ ਆਹ ਵਾਲਾ ਜੇ, ਆਹ ਲਿਖਿਆ ਨਾ ਸਿਫਤੀ ਰਾਈਸ ਮਿਲ, ਤੇ ਆਹ ਲਿਖਿਆ ਇਹ ਸਿਫਤੀ ਰਾਈਸ ਮਿਲ ਆ। ਗੱਡੀ ਚੌਲ ਭਰ ਕੇ ਆਈ, ਭਰਨ ਆਈ ਆ। ਇੱਕ ਆ ਇੱਕ ਘੋੜਾ ਲੱਗਾ ਅੰਦਰ, ਤੁਹਾਨੂੰ ਵਿਖਾਉਣਾ ਉਹ ਵੀ। ਬੈਂਜੋ ਘੋੜਾ, ਬੈਂਜੋ। ਮਿੱਤਰੋ, ਆਹ ਘੋੜਾ ਜੇ, ਇਹ ਜਾਣਾ ਉੜੀਸਾ। ਚੈੱਕ ਕਰੋ ਇੱਧਰ, ਬਹੁਤ ਗੱਡੀਆਂ ਇਹਨਾਂ ਦੀਆਂ, ਆਪਦੀਆਂ ਗੱਡੀਆਂ ਬਹੁਤ ਇਹਨਾਂ ਦੀਆਂ, ਤਾਂ ਕਰਕੇ ਟਾਈਮ ਲਾਉਂਦੇ ਆ। ਚੈੱਕ ਕਰੋ ਇੱਧਰ, ਚੌਲਾਂ ਦੀਆਂ ਗੱਡੀਆਂ ਬੜੀਆਂ ਨਿਕਲਦੀਆਂ ਇਹਨਾਂ ਦੀਆਂ, ਤਿੰਨ ਚਾਰ ਉਹ ਵੀ ਨਿਕਲਦੀਆਂ ਗੱਡੀਆਂ। ਮਿੱਤਰੋ, ਗੱਡੀ ਖਾਲੀ ਕਰਕੇ ਆਪਾਂ ਆ ਗਏ ਹਾਂ ਘਰ। ਅੱਜ ਮਾਲ ਨਹੀਂ ਹੈਗਾ, ਕੱਲ੍ਹ ਭਰਾਂਗੇ ਗੱਡੀ। ਨਾਲੇ ਡਰਾਈਵਰ ਆ ਜਾਊਗਾ, ਉਹ ਚੱਲ ਗਿਆ ਘਰ।
ਘਰ।